ਹਾਂਜੀ, ਅੱਜ ਆਪਾਂ ਸਲਵਾਰ ਦੀ ਕਟਿੰਗ ਬਹੁਤ ਹੀ ਆਸਾਨੀ ਨਾਲ ਸਿੱਖਾਂਗੇ। 2.5 ਮੀਟਰ ਆਪਣੇ ਕੋਲੇ ਕੱਪੜਾ ਹੈ ਜੀ। ਇਹ ਕੱਪੜੇ ਨੂੰ ਆਪਾਂ ਇਦਾਂ ਡਬਲ ਕਰ ਲਿਆ। ਡਬਲ ਕਰਕੇ ਚੰਗੀ ਤਰ੍ਹਾਂ ਸੈੱਟ ਕਰਾਂਗੇ ਪਹਿਲਾਂ ਕੱਪੜੇ ਨੂੰ। ਹੁਣ ਜੋ ਆਪਾਂ ਸਲਵਾਰ ਦੀ ਲੈਂਥ ਰੈਡੀ ਕਰਨੀ ਹੈ ਜੀ, ਉਹ 34 ਕਰਨੀ ਆ। 34 ਇੰਚ ਸਲਵਾਰ ਹੈ, 6 ਇੰਚ ਪੌਂਚਾ ਹੈ, 24.5 ਇੰਚ ਦੀ ਬੈਲਟ ਦੀ ਆਪਾਂ ਇਹਨਾਂ ਦੀ ਕਟਿੰਗ ਕਰਨੀ ਆ। ਠੀਕ ਹੈ ਜੀ। ਜਿੰਨੀ ਵੀ ਤੁਹਾਡੀ ਕੁੜਤੀ ਦੀ ਹਿੱਪ ਹੋਵੇ, ਉਹਦੇ ਵਿੱਚ 3 ਇੰਚ ਐਡ ਕਰਕੇ ਪੌਂਚਾ ਰੱਖਣਾ 6 ਇੰਚ, 6-6 ਇੰਚ ਤੇ ਆਪਾਂ ਮਾਰਕਿੰਗ ਕਰ ਲਾਂਗੇ ਦੋਨੋਂ ਸਾਈਡ ਔਰ ਕੱਪੜੇ ਨੂੰ ਇਦਾਂ ਫੋਲਡ ਕਰ ਲਾਂਗੇ। ਫੋਲਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਕੱਪੜੇ ਨੂੰ ਸੈੱਟ ਕਰ ਲਿਆ, ਕਰੀਜ਼ ਬਣਾ ਲਈ ਆ। ਉਸ ਤੋਂ ਬਾਅਦ ਆਪਾਂ ਉੱਪਰ ਵਾਲੀ ਸਾਈਡ ਤੋਂ ਜਿਹੜਾ ਵੱਧ ਘੱਟ ਕੱਪੜਾ ਹੈ, ਉਹਨੂੰ ਕੱਟ ਕਰ ਲਾਂਗੇ। ਸਲਵਾਰ ਦੇ ਵਿੱਚ ਵੀ ਆਪਾਂ ਕੋਈ ਕਾਣ ਨਹੀਂ ਰਹਿਣ ਦੇਣੀ ਹੁੰਦੀ ਜੀ। ਸੇਮ ਤਰੀਕੇ ਨਾਲ ਤੁਸੀਂ ਆਪਣੇ ਸਾਈਜ਼ ਦੀ ਸਲਵਾਰ ਕਟਿੰਗ ਕਰਨੀ ਹੈ। ਉੱਪਰ ਵਾਲੀ ਸਾਈਡ 4 ਇੰਚ ਛੱਡ ਕੇ ਜਿੰਨੀ ਵੀ ਸਲਵਾਰ ਦੀ ਲੈਂਥ ਰੈਡੀ ਹੈ, ਉਹਨੇ ਤੇ ਆਪਾਂ ਮਾਰਕਿੰਗ ਕਰ ਲੈਣੀ ਹੈ। ਯਾਨੀ ਕਿ 4 ਇੰਚ ਆਪਾਂ ਛੱਡਿਆ ਔਰ 34 ਇੰਚ ਤੇ ਨਿਸ਼ਾਨ ਲਗਾ ਲੈਣਾ ਹੈ। 2 ਇੰਚ ਦਾ ਇੱਧਰਲੀ ਸਾਈਡ ਤੋਂ ਆਪਾਂ ਕੁੰਦਾ ਰੱਖਣਾ ਹੈ। ਇੱਧਰਲੀ ਸਾਈਡ ਤੋਂ 10 ਇੰਚ ਦਾ ਆਸਣ ਲੈਣਾ ਹੈ ਔਰ ਆਸਣ ਵਾਲੀ ਸਾਈਡ ਵੀ ਆਪਾਂ 2 ਇੰਚ ਦਾ ਹੀ ਕੁੰਦਾ ਲੈਣਾ। ਇਦਾਂ ਇਹਨਾਂ ਕੁੰਦਿਆਂ ਨੂੰ ਆਪਸ ਦੇ ਵਿੱਚ ਮਿਲਾ ਲਾਂਗੇ। ਇਹਨਾਂ ਨਿਸ਼ਾਨਾਂ ਤੇ ਕਟਿੰਗ ਕਰ ਲਾਂਗੇ। ਇਸ ਤਰੀਕੇ ਨਾਲ ਜਦੋਂ ਤੁਸੀਂ ਸਲਵਾਰ ਦੀ ਕਟਿੰਗ ਕਰੋਗੇ, ਕਦੇ ਵੀ ਸਲਵਾਰ ਹੈ ਜੀ ਜਿਹੜੀ ਗਿੱਟਿਆਂ ਤੋਂ ਨਹੀਂ ਚੱਕੀ ਜਾਊਗੀ। ਗੋਡੇ ਦੇ ਪੱਲੇ ਨੂੰ ਵੀ ਅਲੱਗ ਕਰ ਲਾਂਗੇ। ਸੈਂਟਰ 'ਚ ਗੋਡੇ ਤੇ ਕੱਟ ਲਾਵਾਂਗੇ ਜਿੱਥੋਂ ਆਪਾਂ ਪਲੇਟ ਚੱਕਣੀ ਆ। ਇਹਨਾਂ ਦੋ ਕੁੰਦਿਆਂ ਨੂੰ ਦੋ ਕੁੰਦਿਆਂ ਦੇ ਉੱਪਰ ਰੱਖਾਂਗੇ। ਚੰਗੀ ਤਰ੍ਹਾਂ ਬਰਾਬਰ ਵਿਛਾਵਾਂਗੇ। ਬਿਲਕੁਲ ਚੰਗੀ ਤਰ੍ਹਾਂ ਸੈੱਟ ਕਰ ਲਾਂਗੇ। ਬਿਲਕੁਲ ਬਰਾਬਰ ਕਰਕੇ ਫਿਰ ਕਟਿੰਗ ਕਰਾਂਗੇ। ਬੜੇ ਹੀ ਧਿਆਨ ਨਾਲ ਕਟਿੰਗ ਕਰਨੀ ਆ ਔਰ ਸੈਂਟਰ 'ਚ ਆਪਾਂ 1 ਤੋਂ 1.5 ਇੰਚ ਦੀ ਇੱਦਾਂ ਗੁਲਾਈ ਜ਼ਰੂਰ ਕਰਨੀ ਆ। ਇਹਦੇ ਨਾਲ ਕੀ ਹੈ ਜੀ, ਜਿਹੜੀ ਆਪਣੀ ਸਲਵਾਰ ਹੈ ਉਹ ਗਿੱਟਿਆਂ ਤੋਂ ਨਹੀਂ ਚੱਕੀ ਜਾਂਦੀ।
ਹੁਣ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਬੈਲਟ ਦੀ ਚੌੜਾਈ ਰੱਖਣੀ ਹੈ ਜੀ ਆਪਾਂ 8 ਇੰਚ। ਕੁੜਤੀ ਦੀ ਹਿੱਪ ਦੇ ਹਿਸਾਬ ਨਾਲ, ਕੁੜਤੀ ਦੀ ਹਿੱਪ ਹੈ ਜੀ 21.5, ਇਹਦੇ ਵਿੱਚ 3 ਇੰਚ ਐਡ ਕਰਾਂਗੇ, 24.5 ਹੋ ਗਿਆ। ਹੁਣ 24.5 ਦੀ ਆਪਾਂ ਬੈਲਟ ਦੀ ਕਟਿੰਗ ਕਰਨੀ ਆ। ਸੇਮ ਐਸੇ ਮੈਥਡ ਨਾਲ ਤੁਸੀਂ ਬੈਲਟ ਦੀ ਕਟਿੰਗ ਕਰਨੀ ਹੈ ਜੀ। 8 ਇੰਚ ਦੀ ਚੌੜਾਈ ਰੱਖਣੀ ਆ। ਬੈਲਟ ਦੀ ਚੌੜਾਈ ਚਾਹੇ ਤੁਸੀਂ 7, 7.5, 8 ਰੱਖੋ, ਲੇਕਿਨ ਰੈਡੀ ਬੈਲਟ ਜੋ ਆਪਾਂ ਕਰਾਂਗੇ ਉਹ 5 ਇੰਚ ਦੀ ਹੀ ਕਰਨੀ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਜੀ, ਠੀਕ ਹੈ। ਬੈਲਟ ਤੁਸੀਂ ਰੈਡੀ 5 ਇੰਚ ਦੀ ਕਰੋਗੇ ਤਾਂ ਹੀ ਆਪਣੀ ਜਿਹੜੀ ਸਲਵਾਰ ਹੈ ਜੀ ਉਹ 34 ਦੀ ਰੈਡੀ ਹੋਊਗੀ। ਸੋ ਸਲਵਾਰ ਦੀ ਕਟਿੰਗ ਆਪਣੀ ਹੋ ਗਈ ਹੈ ਜੀ। ਸੇਮ ਐਸੇ ਤਰੀਕੇ ਨਾਲ ਤੁਸੀਂ ਆਪਣੀ ਸਲਵਾਰ ਦੀ ਕਟਿੰਗ ਕਰ ਸਕਦੇ ਹੋ। ਬਹੁਤ ਹੀ ਸੌਖਾ ਤਰੀਕਾ ਹੈ ਜੀ ਸਲਵਾਰ ਕਟਿੰਗ ਕਰਨ ਦਾ। ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਇਹ ਆਪਣੇ ਪਾਰਟਸ ਹੈ ਜੀ, ਇਹ ਗੋਡੇ, ਇਹ ਕਲੀਆਂ ਔਰ ਉੱਪਰ ਬੈਲਟ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਵੇਖਣ ਲਈ।